ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਸਾਡੇ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ ਦਾ ਪੂਰਾ ਦਿਨ ਕਿਵੇਂ ਬੀਤਦਾ ਹੈ, ਉਹ ਕਿੰਨੀ ਦੇਰ ਐਕਸਰਸਾਈਜ਼ ਕਰਦੇ ਹਨ, ਕੀ ਖਾਂਦੇ ਹਨ ਤੇ ਕਿਹੜੇ ਵੇਲੇ ਕੰਮ ਕਰਦੇ ਹਨ ਅਤੇ ਕੀ ਕੰਮ ਕਰਦੇ ਹਨ। ਇਹ ਸਾਰੀਆਂ ਜਾਣਕਾਰੀਆਂ ਉਹਨਾਂ ਦੇ ਕੋਲੋਂ ਲੈਂਦੇ ਹਾਂ, ਉਹਨਾਂ ਦੀ ਹੀ ਜ਼ਬਾਨੀ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਤੁਸੀਂ ਅੱਜ ਆਪਣੀ ਦਿਨਚਰਿਆ ਬਾਰੇ ਸਾਡੇ ਦੋਸਤਾਂ ਨੂੰ ਦੱਸੋ।
ਜੀ ਦੇਖੋ, ਮੇਰੀ ਦਿਨਚਰਿਆ ਬੜੀ ਸਿੰਪਲ ਜੀ ਹੈ। ਮੈਂ ਸਵੇਰੇ ਅਪਰੋਕਸੀਮੇਟਲੀ ਸਾਢੇ ਚਾਰ ਵਜੇ ਜਾਗਦਾ ਹਾਂ
ਜੀ।
ਤੇ ਉੱਠ ਕੇ ਪਹਿਲਾ ਕੰਮ ਇਹੀ ਹੁੰਦਾ ਹੈ ਕਿ ਦੋ ਗਲਾਸ ਪਾਣੀ ਕੋਸਾ ਕਰਕੇ ਪੀਣਾ
ਜੀ।
ਤੇ ਪਾਣੀ ਪੀਣ ਤੋਂ ਬਾਅਦ ਦਸ ਪੰਦਰਾਂ ਮਿੰਟ 'ਚ ਪ੍ਰੈਸ਼ਰ ਬਣ ਜਾਂਦਾ, ਫਿਰ ਫਰੈਸ਼ ਹੋਈਦਾ। ਫਰੈਸ਼ ਹੋਣ ਤੋਂ ਬਾਅਦ 'ਚ ਤਿਆਰੀ ਹੋ ਜਾਂਦੀ ਹੈ ਸੈਰ ਵਾਸਤੇ ਤੇ ਮੈਂ ਲਗਭਗ ਸਵਾ ਕੁ ਪੰਜ ਵਜੇ ਤੱਕ ਸੈਰ ਵਾਸਤੇ ਨਿਕਲ ਜਾਂਦਾ।
ਜੀ। ਜੀ।
ਇਹਦੇ 'ਚ ਮੇਰੇ ਘਰ ਤੋਂ ਪਾਰਕ ਜਿਹੜਾ ਇਹ ਲਗਭਗ ਢਾਈ ਕਿਲੋਮੀਟਰ ਦੂਰ ਹੈ ਤੇ ਉਸ ਮੈਂ ਪਾਰਕ 'ਚ ਜਾਣਾ ਹੁੰਦਾ ਤੇ ਇਹ ਮੈਂ ਸ਼ੁਰੂ ਦੇ ਪੰਜ ਸੌ ਮੀਟਰ 'ਤੇ ਮੈਂ ਤੇਜ਼ ਚੱਲਦਾ ਤੇ ਉਸ ਤੋਂ ਬਾਅਦ ਮੈਂ ਦੌੜਦਾ ਤੇ ਮੈਂ ਤਿੰਨ ਕਿਲੋਮੀਟਰ ਦੀ ਦੌੜ ਫਿਰ ਪੂਰੀ ਕਰਦਾ।
ਜੀ। ਜੀ।
ਦੋ ਕਿਲੋਮੀਟਰ ਇੱਥੇ ਹੋ ਜਾਂਦੇ ਨੇ ਰਸਤੇ 'ਚ ਜਾਂਦੇ ਹਾਂ ਤੇ ਇੱਕ ਕਿਲੋਮੀਟਰ ਉੱਥੇ ਰਾਊਂਡ ਲਾ ਕੇ ਤੇ ਤਿੰਨ ਕਿਲੋਮੀਟਰ ਦੀ ਰਨਿੰਗ ਮੈਂ ਰੋਜ਼ ਕਰਦਾ ਜ਼ਰੂਰ।
ਜੀ।
ਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਫਾਸਟ ਵਾਕਿੰਗ ਹੁੰਦੀ ਹੈ, ਕਿਉਂਕਿ ਮੇਰਾ ਟੀਚਾ ਇਹ ਹੁੰਦਾ ਹੈ ਕਿ ਪੂਰੇ ਦਿਨ ਦੇ ਵਿੱਚ ਮੈਂ ਦਸ ਕਿਲੋਮੀਟਰ ਕਰਨੇ ਹੁੰਦੇ ਨੇ।
ਜੀ।
ਤੇ ਜਿੱਥੋਂ ਤਿੰਨ ਕਿਲੋਮੀਟਰ ਦੀ ਤੇ ਦੌੜ ਹੋ ਗਈ, ਬਾਕੀ ਸੱਤ ਕਿਲੋਮੀਟਰ ਜਿਹੜੀ ਆ ਉਹਦੀ ਵਾਕਿੰਗ ਹੋ ਗਈ।
ਜੀ।
ਤੇ ਉੱਥੇ ਫਿਰ ਤਿੰਨ ਚਾਰ ਰਾਊਂਡ ਪਾਰਕ ਦੇ ਜਿਹੜਾ ਹੈਗਾ ਰਾਊਂਡ ਉਹਦੇ ਵਾਕਿੰਗ ਦੇ ਹੁੰਦੇ ਨੇ, ਫਾਸਟ ਵਾਕਿੰਗ। ਤੇ ਉਸ ਤੋਂ ਬਾਅਦ ਫਿਰ ਉੱਥੇ ਐਕਸਰਸਾਈਜ਼ ਕਰਦੇ ਹਾਂ।
ਜੀ।
ਕੁਛ ਵੀਹ ਕੁ ਮਿੰਟ ਦੀ ਐਕਸਰਸਾਈਜ਼ ਹੁੰਦੀ, ਉਹ ਬਾਡੀ ਟੋਨਿੰਗ ਐਕਸਰਸਾਈਜ਼ ਨੇ।
ਜੀ।
ਉਹ ਸਾਰੀਆਂ ਉਹ ਅੱਡੀ ਤੋਂ ਲੈ ਕੇ ਸਿਰ ਤੱਕ ਕਿ ਸਾਡੇ ਸਾਰੇ ਜੁਆਇੰਟ ਉਹਦੇ 'ਚ ਸ਼ਾਮਲ ਹੁੰਦੇ ਨੇ, ਸਾਰੇ ਹੀ ਮਸਲ ਸ਼ਾਮਿਲ ਹੁੰਦੇ ਨੇ, ਸਾਰੀਆਂ ਹੀ ਨਰਵਸ ਸ਼ਾਮਿਲ ਹੁੰਦੀਆਂ ਨੇ। ਤੇ ਨਾਲ ਹੁੰਦਾ ਹੈ ਕਿ ਸਾਡੇ ਦਿਮਾਗ ਦਾ ਜਿਹੜਾ ਤਾਲਮੇਲ ਹੈ ਨਾ ਸਾਡੇ ਸਰੀਰ ਨਾਲ ਬਣਿਆ ਰਹੇ।
ਜੀ।
ਕਿਉਂਕਿ ਜਿਹੜੇ ਵੀ ਫੈਸਲੇ ਲੈਣੇ ਹੁੰਦੇ ਨੇ ਉਹ ਦਿਮਾਗ ਨੇ ਲੈਣੇ ਨੇ, ਲੇਕਿਨ ਉਹ ਉਹਨੂੰ ਜਿਹੜਾ ਕਰਨਾ ਆ ਉਹ ਸਰੀਰ ਨੇ ਕਰਨਾ ਹੈ।
ਜੀ ਬਿਲਕੁਲ।
ਠੀਕ ਹੈ ਜੀ। ਮੰਨ ਲਓ ਕਿ ਮੈਂ ਉੱਠ ਕੇ ਜੇ ਤੁਰਨਾ ਹੈ ਤੇ ਦਿਮਾਗ ਨੇ ਤੇ ਆਦੇਸ਼ ਦਿੱਤਾ ਉੱਠ ਕੇ ਤੁਰ, ਲੇਕਿਨ ਤੁਰਨਾ ਤਾਂ ਲੱਤਾਂ ਨੇ। ਤੇ ਜੇ ਉਹ ਆਦੇਸ਼ ਲੱਤਾਂ ਤੱਕ ਪੈਰਾਂ ਤੱਕ ਸਹੀ ਪਹੁੰਚਣ ਦੇ ਨੇ ਤੇ ਮੈਂ ਉਹ ਕਦਮ ਪੁੱਟ ਪਾ ਰਿਹਾ ਤੇ ਮੈਂ ਤੁਰ ਲਾਂਗਾ, ਨਹੀਂ ਤੇ ਫਿਰ ਡਿੱਗਾਂਗਾ।
ਜੀ। ਜੀ ਬਿਲਕੁਲ।
ਠੀਕ ਹੈ। ਤੇ ਉਹਦੇ 'ਚ ਚਾਹੀਦਾ ਕਿ ਲੱਤਾਂ 'ਚ ਤਾਕਤ ਵੀ ਹੋਏ, ਤੇ ਇਸ ਕਰਕੇ ਦਿਮਾਗ ਦਾ ਸਰੀਰ ਦੇ ਨਾਲ ਤਾਲਮੇਲ ਬਣਿਆ ਰਹੇ। ਇਹ ਐਕਸਰਸਾਈਜ਼ ਦਾ ਸੈੱਟ ਜਿਹੜਾ ਉਹਦੇ ਉੱਤੇ ਫੋਕਸ ਕਰਕੇ ਬਣਾਇਆ, ਬੜਾ ਆਸਾਨ ਜਿਹਾ, ਹਰ ਕੋਈ ਬੱਚੇ ਤੋਂ ਲੈ ਕੇ ਬੁੱਢਾ ਤੱਕ ਹਰ ਕੋਈ ਕਰ ਸਕਦਾ ਹੈ। ਸੋ ਇਹ ਇੱਕ ਵੀਹ ਮਿੰਟ ਦਾ ਐਕਸਰਸਾਈਜ਼ ਦਾ ਸੈੱਟ ਹੁੰਦਾ ਆ, ਉਹਨੂੰ ਅਸੀਂ ਪੂਰਾ ਕਰਦੇ ਹਾਂ। ਉਸ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਪਾਵਰ ਐਕਸਰਸਾਈਜ਼ ਹੁੰਦੀਆਂ ਨੇ। ਉੱਥੇ ਪਾਰਕ ਦੇ ਵਿੱਚ ਹੀ ਜਿੰਮ ਬਣਿਆ ਅਲੱਗ-ਅਲੱਗ ਉੱਥੇ ਲੱਗੇ ਨੇ, ਇਕਵਿਪਮੈਂਟ ਲੱਗੇ ਹੋਏ ਨੇ, ਉਹਨਾਂ ਦੇ ਉੱਤੇ ਅਲੱਗ-ਅਲੱਗ ਐਕਸਰਸਾਈਜ਼ਾਂ ਨੇ, ਕੁਛ ਬਾਹਾਂ ਦੀਆਂ, ਕੁਛ ਲੱਤਾਂ ਦੀਆਂ, ਕੁਛ ਸਰੀਰ ਦੀ ਹੱਡੀ ਦੀਆਂ ਜੀ, ਕੁਛ ਚੂਲਿਆਂ ਦੀਆਂ, ਤੇ ਉਹ ਜਿਹੜੀਆਂ ਐਕਸਰਸਾਈਜ਼ ਨੇ ਉਹ ਲਗਭਗ ਦਸ ਪੰਦਰਾਂ ਮਿੰਟ ਲੱਗਦੇ ਨੇ ਉਹਨਾਂ ਦੇ ਉੱਤੇ।
ਜੀ।
ਤੇ ਉਹ ਮੈਂ ਸਾਰੀਆਂ ਹੀ ਐਕਸਰਸਾਈਜ਼ ਜਿਹੜੀਆਂ ਨੇ ਉਹ ਲਗਭਗ ਇੱਕ ਇੱਕ ਐਕਸਰਸਾਈਜ਼ ਨੂੰ ਪੰਜਾਹ ਪੰਜਾਹ ਵਾਰ ਕਰੀਦਾ।
ਜੀ
ਸੋ ਉਹ ਕਰਨ ਤੋਂ ਬਾਅਦ ਫਿਰ ਵਾਪਸੀ ਘਰ ਵਾਸਤੇ, ਤੇ ਉਹ ਫਿਰ ਫਾਸਟ ਫਾਸਟ ਵਾਕਿੰਗ ਦੇ ਵਿੱਚ ਹੀ ਤੇਜ਼ ਤੁਰ ਕੇ ਹੀ ਆਈਦਾ।
ਜੀ।
ਤੇ ਇਸ ਤਰ੍ਹਾਂ ਕਰਕੇ ਮੇਰੇ ਘਰ ਪਹੁੰਚਦਿਆਂ ਤੱਕ ਲਗਭਗ ਮੈਂ ਅੱਠ ਕਿਲੋਮੀਟਰ ਪੂਰੇ ਕਰ ਚੁੱਕਿਆ ਹੁੰਦਾ।
ਜੀ।
ਪੂਰੀ ਪੂਰਾ ਜਿਹੜਾ ਵਾਕਿੰਗ ਹੈ ਉਹ ਪੰਜ ਕਿਲੋਮੀਟਰ ਦੀ ਤੇ ਤਿੰਨ ਕਿਲੋਮੀਟਰ ਦੀ ਜਿਹੜੀ ਹੈ ਉਹ ਰਨਿੰਗ ਹੋ ਜਾਂਦੀ ਹੈ।
ਜੀ।
ਤੇ ਬਾਕੀ ਜਿਹੜੇ ਦੋ ਕਿਲੋਮੀਟਰ ਨੇ ਉਹ ਦਿਨੇ ਜਿੱਧਰ ਕਿਤੇ ਆਉਣਾ ਜਾਣਾ ਆ, ਠੀਕ ਹੈ ਜੀ, ਉਹਦੇ 'ਚ ਪੂਰੇ ਹੋ ਜਾਂਦੇ ਨੇ। ਜੇ ਨਾ ਪੂਰੇ ਹੋਣ ਤੇ ਸ਼ਾਮ ਨੂੰ ਥੋੜ੍ਹਾ ਜਿਹਾ ਹੋਰ ਟਹਿਲ ਕੇ ਉਹਨੂੰ ਪੂਰਾ ਕਰ ਲਈਦਾ।
ਜੀ।
ਸੋ ਇਹ ਤੇ ਸਵੇਰ ਦੀ ਇਸ ਤਰ੍ਹਾਂ ਕਰਕੇ ਉਹ ਰੂਟੀਨ। ਹੁਣ ਘਰ ਆ ਕੇ ਤੇ ਮੈਂ ਫਿਰ ਇੱਕ ਗਲਾਸ ਪਾਣੀ ਦੇ ਵਿੱਚ ਨਿੰਬੂ ਇੱਕ ਨਿਚੋੜ ਕੇ ਉਹਨੂੰ ਪੀਣਾ।
ਜੀ।
ਤੇ ਨਿੰਬੂ ਪਾਣੀ ਪੀ ਕੇ ਤੇ ਫਿਰ ਮੈਂ ਥੋੜ੍ਹਾ ਸਨ ਬਾਥ ਲੈਣਾ ਹੁੰਦਾ, ਤੇ ਪੰਦਰਾਂ ਵੀਹ ਮਿੰਟ ਦਾ ਸਨ ਬਾਥ, ਉਹ 'ਚ ਸਾਰੇ ਕੱਪੜੇ ਲਾਹ ਕੇ, ਨਾਲੇ ਕੁਛ ਪੇਟ ਦੀਆਂ ਐਕਸਰਸਾਈਜ਼ ਨੇ ਜਿਹੜੀਆਂ ਮੈਟ 'ਤੇ ਹੁੰਦੀਆਂ ਨੇ, ਨਾਲੇ ਤੋਂ ਮੈਟ ਐਕਸਰਸਾਈਜ਼ ਕਰ ਲਈਦੀਆਂ ਨੇ ਤੇ ਨਾਲ ਹੀ ਉਹ ਸਨ ਬਾਥ ਹੋ ਜਾਂਦਾ, ਕਿਉਂਕਿ ਉਹ ਸਿਰਫ ਇੱਕ ਕਛਹਿਰੇ ਦੇ ਵਿੱਚ ਹੁੰਦੇ ਆ, ਉਦੋਂ ਉਸ ਵੇਲੇ ਉਹ ਐਕਸਰਸਾਈਜ਼ ਸਾਰੀਆਂ ਜਿਹੜੀਆਂ ਕਰ ਲੈਣੀਆਂ।
ਜੀ।
ਸੋ ਇਹਦੇ ਨਾਲ ਕੀ ਹੁੰਦਾ ਹੈ ਕਿ ਮੇਰਾ ਵਿਟਾਮਿਨ ਡੀ ਜਿਹੜਾ ਬਿਲਕੁਲ ਸਹੀ ਰਹਿੰਦਾ, ਕਦੇ ਵੀ ਕੋਲੇਸਟ੍ਰੋਲ ਨਹੀਂ ਵੱਧਦਾ। ਸੋ ਇਹ ਬੜੀਆਂ ਮਹੱਤਵਪੂਰਨ ਐਕਸਰਸਾਈਜ਼ ਨੇ। ਨਾਲੇ ਪੇਟ ਬੜਾ ਬਿਲਕੁਲ ਸੈੱਟ ਰਹਿੰਦਾ ਕਦੇ ਵੀ ਪੇਟ 'ਚ ਕਦੇ ਕੋਈ ਖਰਾਬੀ ਨਹੀਂ ਆਉਂਦੀ।
ਜੀ।
ਸੋ ਇਹ ਜਿਹੜੀਆਂ ਐਕਸਰਸਾਈਜ਼ ਤੇ ਇਹ ਸਾਰੇ ਕੰਮ ਤੋਂ ਮੈਂ ਲਗਭਗ ਸਾਢੇ ਸੱਤ ਪੌਣੇ ਅੱਠ ਤੱਕ ਮੈਂ ਫ੍ਰੀ ਹੋ ਜਾਂਦਾ।
ਜੀ।
ਇਹ ਸਾਰੇ ਕੰਮ ਕਰਕੇ ਫਿਰ ਪੰਜ ਦਸ ਮਿੰਟ ਬੈਠ ਲਈਦਾ, ਥੋੜ੍ਹਾ ਸਰੀਰ ਠੰਡਾ ਹੋ ਜਾਏ, ਤੇ ਉਸ ਤੋਂ ਬਾਅਦ ਫਿਰ ਨਹਾਉਣਾ ਹੁੰਦਾ।
ਜੀ।
ਤੇ ਨਹਾਉਣ ਤੋਂ ਬਾਅਦ ਥੋੜ੍ਹਾ ਪੂਜਾ ਪਾਠ ਹੋ ਜਾਂਦਾ।
ਜੀ।
ਠੀਕ ਹੈ ਜੀ। ਤੇ ਉਹ ਮੇਰੇ ਦੋ ਟਾਈਮ ਹੁੰਦੇ ਨੇ। ਕੁਛ ਪਾਠ ਜਿੰਨਾ ਮੈਨੂੰ ਜ਼ਬਾਨੀ ਯਾਦ ਹੈ ਉਹ ਮੈਂ ਜਦੋਂ ਸੈਰ ਕਰਨ ਜਾਂਦਾ ਤਾਂ ਨਾਲ ਕਰਦਾ ਜਾਂਦਾ।
ਜੀ।
ਠੀਕ ਹੈ। ਜਿਹੜੀਆਂ ਬਾਣੀਆਂ ਯਾਦ ਨਹੀਂ ਹੈ ਉਹ ਫਿਰ ਬਹਿ ਕੇ ਇਸ ਤਰ੍ਹਾਂ ਹੋ ਜਾਂਦੀਆਂ ਨੇ। ਇਹਨਾਂ ਕੰਮਾਂ ਤੋਂ ਮੈਂ ਲਗਭਗ ਸਾਢੇ ਕੁ ਅੱਠ ਵਜੇ ਤੱਕ ਸਾਰਾ ਫਾਰਗ ਹੋ ਜਾਂਦਾ।
ਜੀ।
ਤੇ ਨਹਾਉਣ ਤੋਂ ਬਾਅਦ ਜਿਹੜੀ ਆ ਨਾ ਫਿਰ ਮੈਂ ਇੱਕ ਕੱਪ ਚਾਹ ਜਿਹੜੀ ਹੈ ਉਹ ਮੈਂ ਲੈਣੀ ਹੁੰਦੀ ਹੈ। ਉਹਦੇ ਵਿੱਚ ਦੁੱਧ ਜਿਹੜਾ ਉਹ ਗਾਂ ਮੱਝ ਦਾ ਨਹੀਂ ਹੁੰਦਾ, ਉਹ ਪੀਨਟ ਮਿਲਕ ਹੁੰਦਾ ਆ।
ਜੀ।
ਤੇ ਉਹਨੂੰ ਵੀ ਪੱਤੀ ਦੇ ਵਿੱਚ ਉਬਾਲਿਆ ਨਹੀਂ ਜਾਂਦਾ। ਮੈਂ ਪੱਤੀ ਨੂੰ ਵੱਖਰਾ ਪਾਣੀ 'ਚ ਉਬਾਲ ਲੈਂਦਾ ਤੇ ਉਹਦੇ 'ਚ ਖੰਡ ਵੀ ਨਹੀਂ ਹੁੰਦੀ।
ਜੀ।
ਸੋ ਖੰਡ ਦੀ ਜਗ੍ਹਾ ਉਹਦੇ 'ਚ ਮਿਸ਼ਰੀ ਤੇ ਜਿਹੜੀ ਹੈਗੀ ਆ ਚਾਹ ਪੱਤੀ ਪਾਣੀ 'ਚ ਪਹਿਲਾਂ ਉਬਾਲ ਕੇ, ਮਿਸ਼ਰੀ ਪਾ ਕੇ ਉਬਾਲ ਕੇ, ਤੇ ਦੁੱਧ ਜਿਹੜਾ ਵੱਖਰਾ ਗਰਮ ਕਰਕੇ ਉਹ ਗਲਾਸ 'ਚ ਐਡ ਕਰਨਾ ਹੁੰਦਾ, ਉਬਾਲਾ ਨਹੀਂ ਦਵਾਉਣਾ ਹੁੰਦਾ ਕਿਉਂਕਿ ਜਿਹੜਾ ਦੁੱਧ ਹੈ ਜਦੋਂ ਤੁਸੀਂ ਉਹਨੂੰ ਅਗਰ ਚਾਹ ਪੱਤੀ ਦੇ ਵਿੱਚ ਉਬਾਲਦੇ ਹੋ ਤੇ ਉਹਦਾ ਪ੍ਰੋਟੀਨ ਤੇ ਚਾਹ ਪੱਤੀ ਦੀ ਕੈਫੀਨ ਰਲ ਕੇ ਇਹ ਜਦੋਂ ਉਬਾਲਾ ਆਉਂਦਾ ਇਹਨਾਂ ਨੂੰ ਤੇ ਇਹ ਹਾਈਲੀ ਐਸਿਡਿਕ ਹੋ ਜਾਂਦਾ।
ਜੀ। ਜੀ।
ਇਸ ਕਰਕੇ ਉਹਨੂੰ ਇਕੱਠਾ ਉਬਾਲਾ ਨਹੀਂ ਕਰਾਇਆ ਜਾਂਦਾ, ਵੱਖਰਾ ਵੱਖਰਾ ਯਾਨੀ ਕਿ ਬਾਅਦ 'ਚ ਐਡ ਕਰ ਲਿਆ। ਸੋ ਉਹ ਇੱਕ ਕੱਪ ਚਾਹ ਪੀਣੀ ਹੈ ਤੇ ਚਾਹ ਪੀਣ ਤੋਂ ਬਾਅਦ ਫਿਰ ਮੈਂ ਆਪਣਾ ਕੰਮ ਜਿਹੜਾ ਨਾ ਉਹ ਸਟਾਰਟ ਕਰ ਲੈਂਦਾ।
ਮੇਰਾ ਕੰਮ ਹੁੰਦਾ ਹੈ ਕਿ ਮੈਂ ਸਟੱਡੀ ਕਰਨਾ ਹੁੰਦਾ ਆ, ਕੁਛ ਮੈਂ ਪੜ੍ਹਨਾ ਹੁੰਦਾ ਆ, ਕੁਛ ਮੈਂ ਹੋਰ ਨਵੀਆਂ ਚੀਜ਼ਾਂ ਸਿੱਖਦਾ ਰਹਿੰਦਾ ਆ।
ਜੀ।
ਤੇ ਮੇਰਾ ਪਹਿਲਾ ਕੰਮ ਪੜ੍ਹਾਈ ਸ਼ੁਰੂ ਹੋ ਜਾਂਦੀ ਹੈ ਤਾਂ ਮੈਂ ਕੰਪਿਊਟਰ ਔਨ ਕਰ ਲੈਂਦਾ ਤੇ ਜਾਂ ਤਾਂ ਮੈਂ ਕਿਤਾਬ ਪੜ੍ਹਾਂਗਾ ਜਾਂ ਫਿਰ ਮੈਂ ਕੰਪਿਊਟਰ 'ਤੇ ਕੁਛ ਸਟੱਡੀ ਕਰਾਂਗਾ। ਤੇ ਇੱਕ ਘੰਟੇ ਦਾ ਟਾਈਮ ਮੈਂ ਇਸ ਸਟੱਡੀ ਨੂੰ ਦੇਣਾ।
ਜੀ।
ਕਹਿੰਦੇ ਕਿ ਜਦ ਤੱਕ ਤੁਸੀਂ ਨਵਾਂ ਸਿੱਖਦੇ ਰਹਿੰਦੇ ਹੋ ਨਾ, ਤੇ ਬੁਢਾਪਾ ਫਿਰ ਜਿਹੜਾ ਨਾ ਨਵੇਂ ਵਿਚਾਰ ਜਦੋਂ ਆਉਂਦੇ ਰਹਿੰਦੇ ਤੁਹਾਡੇ ਕੋਲ, ਤਾਂ ਜੀਵਨ ਨਵਾਂ ਰਹਿੰਦਾ ਆ।
ਜੀ ਬਿਲਕੁਲ।
ਜਦੋਂ ਤੁਸੀਂ ਇੱਕ ਜਗ੍ਹਾ ਠਹਿਰ ਜਾਂਦੇ ਹੋ ਤਾਂ ਫਿਰ ਤੁਸੀਂ ਬੁੱਢੇ ਹੋਣ ਲੱਗ ਪੈਂਦੇ ਹੋ, ਵਿਚਾਰ ਵੀ ਬੁੱਢੇ ਹੋਣ ਲੱਗ ਪੈਂਦੇ ਨੇ। ਇਸ ਕਰਕੇ ਨਵੀਆਂ ਚੀਜ਼ਾਂ ਜਿਹੜੀਆਂ ਸਿੱਖਣੀਆਂ ਨੇ, ਉਹ ਮੈਂ ਆਦਤ ਬਣਾਈ ਹੈ, ਉਹ ਮੈਂ ਸਿੱਖਦਾ ਅਜੇ ਵੀ। ਸੋ ਉੱਥੋਂ ਤਾਂ ਮੈਨੂੰ ਹੋਰ ਵੀ ਨਵੀਆਂ ਨਵੀਆਂ ਜਾਣਕਾਰੀਆਂ ਮਿਲਦੀਆਂ ਨੇ, ਨਵੇਂ ਨਵੇਂ ਵਿਸ਼ੇ ਮਿਲਦੇ ਨੇ। ਫਿਰ ਕਿਉਂਕਿ ਅੱਜ ਕੱਲ੍ਹ ਸੋਸ਼ਲ ਸਰਵਿਸ ਦੇ ਤੌਰ 'ਤੇ ਅਸੀਂ YouTube ਦੇ ਉੱਤੇ ਐਕਟਿਵ ਹਾਂ ਤੇ ਉਹਦੇ ਵਾਸਤੇ ਵੀਡੀਓਜ਼ ਬਣਾਉਣੇ ਹੁੰਦੇ ਨੇ, ਤੇ ਫਿਰ ਅਗਲਾ ਜਿਹੜਾ ਕੰਮ ਹੈ ਉਹ ਫਿਰ ਉਹਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ।
ਜੀ,
ਮੈਂ ਸਬਜੈਕਟ ਲੱਭਣਾ ਹੁੰਦਾ, ਕਿਹੜੇ ਸਬਜੈਕਟ 'ਤੇ ਗੱਲ ਕਰਨੀ ਹੈ, ਉਸ ਵਿਸ਼ੇ ਦੇ ਉੱਤੇ ਕੀ ਗੱਲ ਕਰਨੀ ਹੈ, ਉਹਦੇ ਉੱਤੇ ਰਿਸਰਚ, ਉਹ ਇੰਟਰਨੈਟ ਦੇ ਜ਼ਰੀਏ, ਹੋਰ ਜੋ ਪਹਿਲੇ ਖੁਦ ਨੌਲੇਜ ਹੈਗੀ ਹੈ ਉਹ, ਇਹ ਸਾਰਾ ਮਿਲ ਕੇ ਇੱਕ ਸਕ੍ਰਿਪਟ ਬਣਦੀ ਹੈ।
ਜੀ।
ਤੇ ਸਕ੍ਰਿਪਟ ਜਦੋਂ ਤਿਆਰ ਹੋ ਜਾਂਦੀ ਹੈ ਤੇ ਫਿਰ ਅਗਲਾ ਕੰਮ ਹੁੰਦਾ ਹੈ ਕਿ ਉਹਦੀ ਹੁਣ ਸ਼ੂਟ ਕਰਨਾ ਉਹਨੂੰ ਹਾਂਜੀ, ਉਹਦੀ ਵੀਡੀਓਗ੍ਰਾਫੀ ਕਰਨੀ ਹੈ, ਉਹ ਸੈਟਅਪ ਕਿਵੇਂ ਲਾਉਣਾ ਹੈ, ਕਿੱਥੇ ਬਹਿ ਕੇ ਸ਼ੂਟ ਕਰਨੀ ਹੈ, ਤੇ ਉੱਥੇ ਸਾਰਾ ਕੈਮਰਾ ਸੈੱਟ ਕਰਨਾ ਹੈ, ਉਹ ਕਰਕੇ ਤੇ ਫਿਰ ਅਗਲਾ ਕੰਮ ਜਿਹੜਾ ਉਹਦੀ ਸ਼ੂਟਿੰਗ ਦਾ।
ਜੀ, ਜੀ।
ਤੇ ਸ਼ੂਟਿੰਗ ਦਾ ਕੰਮ ਜਦੋਂ ਨਿਪਟਦਾ ਹੈ ਤੇ ਉਸ ਤੋਂ ਬਾਅਦ ਫਿਰ ਅਗਲਾ ਕੰਮ ਉਹਦੀ ਐਡੀਟਿੰਗ ਦਾ ਸ਼ੁਰੂ ਹੋ ਜਾਂਦਾ।
ਜੀ।
ਜੋ ਵੀਡੀਓ 'ਚ ਜਿਹੜੇ ਪਾਰਟ ਨਹੀਂ ਚਾਹੀਦੇ, ਗਲਤੀ ਹੋ ਗਈ ਹੈ ਬੋਲਦੇ ਹਾਂ, ਤੇ ਉਹਨੂੰ ਕੱਟ ਕਰਨਾ, ਇਹ ਸਾਰਾ ਐਡੀਟਿੰਗ 'ਚ ਸ਼ਾਮਲ ਹੁੰਦਾ। ਤੇ ਫਿਰ ਉਹ ਕੁੱਲ ਮਿਲਾ ਕੇ ਇੱਕ ਵੀਡੀਓ ਤਿਆਰ ਕਰਨਾ। ਸੋ ਇਹ ਦਿਨਚਰਿਆ ਤੇ ਇਹਦੇ ਨਾਲ ਵਿੱਚ ਹੀ ਬੀਤਦੀ ਹੈ।
ਜੀ।
ਇਸ ਦੌਰਾਨ ਨੌ ਕੁ ਵਜੇ ਦੇ ਕਰੀਬ ਫਰੂਟ ਖਾਣਾ ਤੇ ਉਹਦੇ 'ਚ ਜਿਹੜੇ ਫਰੂਟ ਨੇ ਮੇਰੇ, ਉਹ ਲਗਭਗ ਤਿੰਨ ਤੋਂ ਚਾਰ ਫਰੂਟ ਹੁੰਦੇ ਨੇ।
ਜੀ।
ਅੱਜ ਕੱਲ੍ਹ ਜਿਵੇਂ ਆਲੂ ਬੁਖਾਰਾ ਬੜਾ ਵਧੀਆ ਚੱਲ ਰਿਹਾ, ਅੰਬ ਬੜਾ ਵਧੀਆ ਚੱਲ ਰਿਹਾ, ਠੀਕ ਹੈ, ਪਪੀਤਾ ਹੁੰਦਾ ਹੈ, ਠੀਕ ਹੈ ਜੀ, ਤੇ ਇੱਕ ਅੱਧਾ ਹੋਰ ਫਲ ਮੌਸਮੀ ਜਾਂ ਕੇਲਾ ਜੋ ਅਵੇਲੇਬਲ ਹੋ ਜਾਏ, ਸਸਤਾ ਹੋਵੇ। ਅਸੀਂ ਮੰਡੀ ਜਾਂਦੇ ਹਾਂ ਤੇ ਮੰਡੀਓਂ ਅਸੀਂ ਜਾ ਕੇ ਉੱਥੋਂ, ਇਸ ਵੇਲੇ ਜਿਹੜੇ ਅੰਬ ਨੇ ਉਹ ਐਤਕੀ ਗਏ ਸੀ ਮੰਡੀ ਤੇ ਪੰਦਰਾਂ ਰੁਪਏ ਕਿੱਲੋ ਮਿਲੇ ਸੀਗੇ।
ਜੀ। ਜੀ।
ਹਾਂਜੀ, ਆਲੂ ਬੁਖਾਰਾ ਵੀ ਪੰਜਾਹ ਕੁ ਰੁਪਏ ਕਿੱਲੋ ਮਿਲ ਗਿਆ ਸੀਗਾ, ਤੇ ਇਸੇ ਤਰ੍ਹਾਂ ਹੀ ਜਿਹੜੇ ਪਪੀਤਾ ਹੈ ਉਹ ਪੈਂਤੀ ਚਾਲੀ ਰੁਪਏ ਕਿੱਲੋ ਮਿਲ ਜਾਂਦਾ। ਸੋ ਕੁੱਲ ਮਿਲਾ ਕੇ ਕੋਈ ਮਹਿੰਗੇ ਫਲ ਨਹੀਂ, ਸਸਤੇ ਫਲ ਹੀ ਜਿਹੜੇ ਨੇ ਉਹ ਕੁੱਲ ਮਿਲਾ ਕੇ ਮੈਂ ਪੰਜ ਸੌ ਗ੍ਰਾਮ ਲੈਣੇ ਹੁੰਦੇ ਨੇ, ਤੇ ਅਗਰ ਇਹਨਾਂ ਦੀ ਮੈਂ ਪੰਜ ਸੌ ਗ੍ਰਾਮ ਦੀ ਰੇਸ਼ੋ ਕੱਢਾਂ ਤੇ ਉਹ ਮਸਾਂ ਪੰਦਰਾਂ ਤੋਂ ਵੀਹ ਰੁਪਏ ਦੇ ਹੀ ਹੁੰਦੇ ਨੇ ਜੋ ਸਵੇਰੇ ਖਾਣੇ ਆ।
ਜੀ।
ਕਿਉਂਕਿ ਕਈਆਂ ਦੇ ਮਨ 'ਚ ਆਉਂਦਾ ਕਿ ਜਦੋਂ ਫਲਾਂ ਦੀ ਗੱਲ ਹੁੰਦੀ ਹੈ ਤਾਂ ਪਤਾ ਨਹੀਂ ਕਿੰਨੇ ਕੁ ਮਹਿੰਗੇ ਫਲ ਖਾਂਦੇ ਹੋਣਗੇ, ਐਸਾ ਨਹੀਂ ਹੈ।
ਜੀ।
ਨਾਰਮਲੀ ਜਿਹੜੇ ਉਹ ਸਸਤੇ ਫਲ ਜਿਹੜੇ ਨੇ ਸੀਜ਼ਨ 'ਤੇ ਹਮੇਸ਼ਾ ਹੁੰਦੇ ਨੇ, ਉਹ ਸਸਤੇ ਰਹਿੰਦੇ ਨੇ ਤੇ ਉਹਨਾਂ ਦਾ ਹੀ ਖਾਣ ਦਾ ਫਾਇਦਾ ਹੈ। ਸੋ ਉਹ ਪੰਦਰਾਂ ਤੋਂ ਵੀਹ ਰੁਪਏ ਦੇ ਫਰੂਟ ਖਾ ਲਏ ਤੇ ਇਹ ਫਿਰ ਘੰਟਾ ਡੇਢ ਭੁੱਖ ਨਹੀਂ ਲੱਗਣ ਦਿੰਦੇ। ਤੇ ਉਸ ਤੋਂ ਅਗਲਾ ਜਿਹੜਾ ਖਾਣਾ ਉਹ ਫਿਰ ਮੇਰਾ ਬਾਰਾਂ ਇੱਕ ਵਜੇ ਦੇ ਕਰੀਬ ਹੁੰਦਾ ਆ, ਤੇ ਉਦੋਂ ਵੀ ਉਹ ਸਪਰਾਊਟ ਤਿਆਰ ਹੁੰਦੇ ਨੇ ਤੇ ਉਹਦੇ 'ਚ ਮੇਰਾ ਕੋਈ ਕੰਮ ਹੁੰਦਾ ਨਹੀਂ ਹੈ, ਉਹ ਤਾਂ ਕੁਦਰਤ ਉਹਨਾਂ ਨੂੰ ਅੰਕੁਰਿਤ ਕਰ ਦਿੰਦੀ ਹੈ।
ਜੀ।
ਤੇ ਅਸੀਂ ਤਾਂ ਸਿਰਫ ਮੈਸੇਜ ਉਹਨਾਂ ਨੂੰ ਥੋੜ੍ਹਾ ਜਿਹਾ ਸਟੀਮ ਕਰਕੇ ਉਹਦੇ 'ਚ ਪਿਆਜ਼ ਟਮਾਟਰ ਕੱਟ ਕੇ ਪਾ ਦਿੰਦੇ ਨੇ, ਬਦਾਮ ਅਖਰੋਟ ਜਿਹੜੇ ਭਿਓਏ ਹੁੰਦੇ ਨੇ, ਤਿਲ ਅਲਸੀ, ਉਹਨਾਂ ਨੂੰ ਵੀ ਰਗੜ ਕੇ ਵਿੱਚ ਹੀ ਪਾ ਦਿੰਦੇ ਨੇ, ਤੇ ਉਹਨਾਂ ਨੂੰ ਵੀ ਉਹ ਵੱਧ ਤੋਂ ਵੱਧ ਅੱਠ ਦਸ ਮਿੰਟ ਹੀ ਲੱਗਦੇ ਨੇ ਤੇ ਇਹ ਮੇਰਾ ਜਿਹੜਾ ਦੁਪਹਿਰ ਦਾ ਖਾਣਾ ਤਿਆਰ ਹੋ ਜਾਂਦਾ।
ਜੀ। ਜੀ।
ਸੋ ਮੈਂ ਉਹਨੂੰ ਖਾ ਕੇ ਤੇ ਦੁਪਹਿਰ ਤੱਕ ਦਾ ਖਾਣਾ ਮੇਰਾ ਕੰਪਲੀਟ ਹੋ ਗਿਆ, ਫਿਰ ਆਪਣੇ ਕੰਮ 'ਚ ਲੱਗੇ ਰਹੀਦਾ। ਤੇ ਫਿਰ ਸ਼ਾਮ ਦੀ ਜਿਹੜੀ ਆ ਉਹ ਇੱਕ ਕੱਪ ਚਾਹ, ਉਹ ਚਾਹੇ ਮੈਂ ਬਲੈਕ ਟੀ ਲੈ ਲਾਂ, ਚਾਹੇ ਗ੍ਰੀਨ ਟੀ ਲੈ ਲਾਂ, ਚਾਹੇ ਕਈ ਵਾਰੀ ਇਹੀ ਪੀਨਟ ਮਿਲਕ ਦੇ ਦੁੱਧ ਵਾਲੀ ਲੈ ਲਈਦੀ ਹੈ, ਤੇ ਕਦੇ ਕਦੇ ਬਲੈਕ ਕੌਫੀ ਲੈ ਲਈਦੀ ਹੈ, ਉਹ ਇੱਕ ਕੱਪ ਲੈਣਾ। ਤੇ ਉਹਦੇ 'ਚ ਨਾਲ ਮੈਂ ਕੁਛ ਖਾਣਾ ਤਰਜੀਹ ਨਹੀਂ ਦਿੰਦਾ ਤੇ ਭੁੱਖ ਵੀ ਨਹੀਂ ਹੁੰਦੀ ਕਿਉਂਕਿ ਉਹ ਜਿਹੜਾ ਦੁਪਹਿਰ ਦਾ ਖਾਧਾ ਹੁੰਦਾ, ਹਾਈ ਪ੍ਰੋਟੀਨ ਡਾਈਟ ਹੁੰਦੀ ਹੈ ਤੇ ਇਹ ਫਾਈਬਰ ਵੀ ਵਿੱਚ ਬੜਾ ਹੁੰਦਾ, ਇਹ ਭੁੱਖ ਲੱਗਣ ਵੀ ਨਹੀਂ ਦਿੰਦਾ।
ਜੀ।
ਸੋ ਇਹ ਜਿਹੜੀ ਹੈ ਦਿਨਚਰਿਆ ਇਸ ਤਰ੍ਹਾਂ ਕਰਕੇ ਮੇਰੀ ਬੀਤਦੀ ਹੈ ਤੇ ਸ਼ਾਮਾਂ ਪੈ ਜਾਂਦੀਆਂ ਨੇ।
ਜੀ।
ਤੇ ਸ਼ਾਮ ਤੱਕ ਬਾਕੀ ਕੰਮ ਵੀ ਨਿਪਟਾ ਲਏ ਹੁੰਦੇ ਨੇ ਤੇ ਨਿਪਟਾ ਕੇ ਤੇ ਫਿਰ ਸ਼ਾਮ ਦਾ ਖਾਣਾ ਜਿਹੜਾ ਉਹ ਸਾਢੇ ਕੁ ਸੱਤ ਵਜੇ ਨੂੰ ਮੈਂ ਖਾਣਾ ਹੁੰਦਾ ਹੈ। ਤੇ ਉਹਦੇ 'ਚ ਵੀ ਜ਼ਿਆਦਾ ਕੁਛ ਨਹੀਂ, ਥੋੜ੍ਹਾ ਜਿਹਾ ਸਲਾਦ ਕੱਟਿਆ ਹੁੰਦਾ ਉਹ ਖਾ ਲਿਆ, ਜਿਹੜੀ ਕੋਈ ਦਾਲ ਸਬਜ਼ੀ ਬਣੀ ਹੈ। ਦਾਲਾਂ ਹੀ ਰਾਤ ਨੂੰ ਘੱਟ ਹੀ ਖਾਂਦੇ ਹਾਂ, ਰਾਤ ਨੂੰ ਜਿਹੜੀ ਸਬਜ਼ੀ ਬਣੀ ਹੁੰਦੀ ਹੈ ਜਾਂ ਰੋਟੀ ਜਾਂ ਕਦੇ ਦਲੀਆ ਜੋ ਵੀ ਬਣਿਆ ਉਹ ਥੋੜ੍ਹਾ ਖਾ ਲੈਣਾ ਤੇ ਇਸ ਤਰ੍ਹਾਂ ਕਰਕੇ ਸ਼ਾਮ ਦਾ ਸ਼ਾਮ ਦਾ ਖਾਣਾ ਖਾਣ ਤੋਂ ਬਾਅਦ ਜੇ ਮੇਰੇ ਉਹ ਦਸ ਕਿਲੋਮੀਟਰ ਪੂਰੇ ਨਹੀਂ ਹੋਏ ਤੇ ਫਿਰ ਉਹਨਾਂ ਨੂੰ ਮੈਂ ਜ਼ਰੂਰ ਜਾ ਕੇ ਉਹਨਾਂ ਕਿ ਜਿਹੜਾ ਘੱਟ ਰਹਿ ਗਿਆ ਉਹਨੂੰ ਪੂਰਾ ਕਰ ਲੈਣਾ।
ਜੀ।
ਉਹ ਭਾਵੇਂ ਮੈਂ ਛੱਤ ਦੇ ਉੱਤੇ ਟਹਿਲ ਕੇ ਕਰਨਾ, ਚਾਹੇ ਮੈਂ ਬਾਹਰ ਨਿਕਲ ਜਾਵਾਂ, ਤੇ ਉਹਨੂੰ ਉਹ ਮੈਂ ਪੂਰਾ ਕਰਨਾ ਹੁੰਦਾ। ਸੋ ਇਸ ਤਰ੍ਹਾਂ ਕਰਕੇ ਲਗਭਗ ਸਾਢੇ ਅੱਠ ਤੋਂ ਨੌ ਵਜੇ ਤੱਕ ਦੇ ਵਿੱਚ ਮੈਂ ਟੋਟਲ ਫ੍ਰੀ ਹੋ ਜਾਂਦਾ। ਫਿਰ ਅੱਧਾ ਘੰਟਾ ਇੱਕ ਘੰਟਾ ਥੋੜ੍ਹਾ ਐਂਟਰਟੇਨ ਹੋ ਲਈਦਾ ਉਹ 'ਚ ਟੀ ਵੀ ਦੇਖ ਲਓ ਜਾਂ ਮੋਬਾਈਲ 'ਤੇ WhatsApp ਦੇਖ ਲਓ, ਠੀਕ ਹੈ।
ਜੀ।
ਸੋ ਇਹ ਜਾਂ YouTube ਚੈਨਲਾਂ 'ਤੇ ਸਟੇਟਸ ਦੇਖ ਲਓ ਕੀ ਚੱਲ ਰਿਹਾ, ਉਹ ਥੋੜ੍ਹਾ ਜਿਹਾ ਇਹ। ਅਤੇ ਲਗਭਗ ਸਾਢੇ ਕੁ ਨੌ ਵਜੇ ਜਿਹੜਾ ਨਾ ਉਹ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਬਿਸਤਰੇ 'ਚ ਚਲਾ ਜਾਵਾਂ।
ਜੀ।
ਅਤੇ ਸਾਢੇ ਨੌ ਜਦੋਂ ਬਿਸਤਰੇ ਜਾਣਾ ਹੈ ਤਾਂ ਦਸ ਵਜੇ ਤੱਕ ਨੀਂਦ ਆ ਜਾਂਦੀ ਹੈ, ਠੀਕ ਹੈ। ਹਾਂ, ਜਦੋਂ ਮੈਂ ਸਾਢੇ ਨੌ ਬਿਸਤਰੇ 'ਤੇ ਜਾਂਦਾ ਤਾਂ ਉਦੋਂ ਮੈਂ ਮੋਬਾਈਲ ਜਿਹੜਾ ਉਹ ਫਿਰ ਛੱਡ ਦਿੰਦਾ ਅਤੇ ਲਗਭਗ ਦਸ ਸਵਾ ਦਸ ਵਜੇ ਤੱਕ ਮੈਂ ਸੌਂ ਜਾਂਦਾ।
ਜੀ।
ਅਤੇ ਕਿਉਂਕਿ ਸਵੇਰੇ ਫੇਰ ਉਹੀ ਸਾਢੇ ਚਾਰ ਵਜੇ ਉੱਠ ਪੈਣਾ। ਦੁਪਹਿਰ ਨੂੰ ਕਦੇ ਮੌਕਾ ਮਿਲੇ ਤਾਂ ਕੋਈ ਅੱਧਾ ਘੰਟਾ ਸੌਂ ਲਈਦਾ, ਨਹੀਂ ਤਾਂ ਕੋਈ ਐਡਾ ਜ਼ਰੂਰੀ ਹੁੰਦਾ ਨਹੀਂ ਹੈ।
ਜੀ।
ਸੋ ਇਹ ਇਸ ਤਰ੍ਹਾਂ ਕਰਕੇ ਮੇਰੀ ਦਿਨਚਰਿਆ ਬੜੀ ਸਿੰਪਲ ਜੀ। ਸੋ ਜ਼ਿਆਦਾਤਰ ਲੋਕੀ ਕਮੈਂਟ ਇਹੀ ਕਰਦੇ ਰਹੇ ਨੇ ਕਿ ਇਹ ਖਾਣਾ ਤੇ ਵਿਹਲੜਾਂ ਦਾ ਕੰਮ ਹੈ ਜਾਂ ਕਿਸ ਤਰ੍ਹਾਂ ਦਾ। ਐਸੀ ਗੱਲ ਕੋਈ ਵੀ ਨਹੀਂ ਹੈ, ਵਿਹਲੜ ਅਸੀਂ ਵੀ ਨਹੀਂ ਹੈਗੇ, ਕੰਮ ਕਰਦੇ ਹਾਂ।
ਜੀ।
ਤੇ ਇਹ ਕੋਈ ਟਾਈਮ ਜ਼ਿਆਦਾ ਲੈਣ ਵਾਲਾ ਖਾਣਾ ਵੀ ਨਹੀਂ ਹੈ। ਨੋਰਮਲੀ ਜਿਤਨਾ ਖਾਣਾ ਬਣਦਾ ਉਸ ਤਰ੍ਹਾਂ ਹੀ ਹੈ। ਇੱਕ ਰੂਟੀਨ ਹੈ ਕਿ ਤੁਸੀਂ ਪਹਿਲਾਂ ਉਹੀ ਰੋ ਰੋਟੀਆਂ ਪਰੌਂਠੇ ਬਣਦੇ ਹੁੰਦੇ ਸੀ, ਹੁਣ ਜਿਹੜਾ ਰੋਟੀ ਜਿਹੜੀ ਹੈ ਉਹ ਮਿਲਟ ਦੇ ਆਟੇ ਦੀ ਬਣ ਜਾਂਦੀ ਹੈ, ਸਬਜ਼ੀ ਉਸੇ ਤਰ੍ਹਾਂ ਹੀ ਬਣਨੀ ਹੁੰਦੀ ਹੈ, ਥੋੜ੍ਹਾ ਤੜਕਾ ਉਹ 'ਚ ਘੱਟ ਹੋ ਜਾਂਦਾ।
ਜੀ।
ਹਾਂਜੀ, ਪਹਿਲਾਂ ਤੇਲ ਪਹਿਲਾਂ ਉਹ 'ਚ ਘਿਓ ਘਿਆ ਪਾ ਲਈਦਾ ਸੀ, ਮੱਖਣ ਮੁੱਖਣ ਹੁਣ ਨਹੀਂ ਪਾਈਦਾ।
ਜੀ ਬਿਲਕੁਲ।
ਤੜਕਾ ਪਹਿਲਾਂ ਸਰ੍ਹੋਂ ਦੇ ਤੇਲ ਨਾਲ ਜਾਂ ਘਿਓ, ਦੇਸੀ ਘਿਓ ਦਾ ਲੱਗ ਜਾਂਦਾ ਹੁੰਦਾ ਸੀ, ਹੁਣ ਜਿਹੜਾ ਉਹ ਨਾਰੀਅਲ ਤੇਲ ਦਾ ਲੱਗ ਜਾਂਦਾ। ਸੋ ਇਹ ਛੋਟੇ ਛੋਟੇ ਬਦਲਾਵ ਨੇ, ਉਹਦੇ ਨਾਲ ਸਗੋਂ ਖਰਚਾ ਜਿਹੜਾ ਉਹ ਘਟਿਆ ਹੀ ਘਟਿਆ।
ਜੀ।
ਇੱਕ ਗੱਲ ਜਿਹੜੀ ਹੈ ਕਿ ਆਮ ਬੰਦਾ ਗਰੀਬ ਜਿਹੜਾ ਉਹ ਖਾਣਾ ਚੰਗਾ ਕਿਵੇਂ ਖਾਵੇ, ਪਤਾ ਨਹੀਂ ਕਿਉਂ ਸਮਝ ਲਿਆ ਕਿ ਸ਼ਾਇਦ ਗਰੀਬ ਨੂੰ ਰੋਟੀ ਖਾਣ ਦਾ ਹੱਕ ਨਹੀਂਗਾ। ਸਾਰਾ ਜਿਹੜਾ ਖਾਣਾ ਹੁੰਦਾ ਆ ਚੰਗਾ, ਇਹ ਕੋਈ ਇੰਨਾ ਮਹਿੰਗਾ ਨਹੀਂ ਹੈ ਕਿ ਕੋਈ ਅਫੋਰਡ ਨਹੀਂ ਕਰ ਸਕੇ। ਸਿਰਫ ਸਾਡੇ ਚੁਣਾਵ ਨੇ।
ਹੁਣ ਇੱਕ ਗਰੀਬ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਮੈਂ ਕਈਆਂ ਨੂੰ ਦੇਖਦਾ ਆ ਕਿ ਜਿਹੜੇ ਸੌ ਸੌ ਰੁਪਏ ਦੀਆਂ ਤੇ ਸਿਗਰਟਾਂ, ਬੀੜੀਆਂ, ਤੰਬਾਕੂ ਫੂਕ ਦਿੰਦੇ ਨੇ।
ਜੀ।
ਹਾਂਜੀ, ਤੇ ਮੈਂ ਦਾਅਵੇ ਨਾਲ ਕਹਿੰਦਾ, ਅਗਰ ਉਹੋ ਹੀ ਪੈਸਾ ਸੌ ਰੁਪਿਆ ਹੀ ਉਹ ਆਪਣੇ ਸਰੀਰ ਤੇ ਦੂਜੇ ਪਾਸੇ ਲਾ ਲੈਣ, ਕੋਈ ਖੁਰਾਕ ਤੇ ਲਾ ਲੈਣ।
ਜੀ।
ਤਿਲ, ਅਲਸੀ ਜਿਹੜੇ ਨੇ, ਇਹ ਵੱਧ ਤੋਂ ਵੱਧ ਡੇਢ ਸੌ ਰੁਪਏ, ਇੱਕ ਸੌ ਸੱਠ ਰੁਪਏ ਕਿਲੋ ਨੇ।
ਜੀ।
ਤੇ ਇੱਕ ਕਿਲੋ ਕੋਈ ਬੰਦਾ ਲੈ ਲੈਂਦਾ ਨਾ ਅਲਸੀ, ਤੇ ਇਹ ਇੱਕ ਬੰਦੇ ਕੋਲੋਂ ਲਗਭਗ ਦੋ ਤੋਂ ਢਾਈ ਮਹੀਨੇ ਨਹੀਂ ਮੁੱਕਦੀ। ਇੱਕ ਕਿਲੋ ਤਿਲ ਵੀ ਦੋ ਤੋਂ ਢਾਈ ਮਹੀਨੇ ਨਹੀਂ ਮੁੱਕਦੇ।
ਜੀ ਬਿਲਕੁਲ।
ਹਾਂਜੀ, ਤੇ ਤੁਸੀਂ ਖਰਚਾ ਕੱਢ ਕੇ ਦੇਖ ਲਓ ਕਿ ਇਹਦਾ ਪਰ ਮੰਥ, ਮਹੀਨੇ ਦਾ ਖਰਚਾ ਕਿੰਨਾ ਕੁ ਪਿਆ। ਬਦਾਮ ਜਿਹੜੇ ਨੇ, ਇਸ ਵੇਲੇ ਗਿਰੀ ਨਿਕਲੀ ਹੋਈ ਜਿਹੜੀ ਕੈਲੀਫੋਰਨੀਆ ਦੇ ਬਦਾਮ ਆਉਂਦੇ ਨੇ, ਉਹ ਛੇ ਸੌ ਰੁਪਏ ਦੀ ਕਿਲੋ ਗਿਰੀ ਹੈ।
ਜੀ।
ਤੇ ਇੱਕ ਕਿਲੋ ਗਿਰੀ ਅਗਰ ਕੋਈ ਬੰਦਾ ਲੈ ਲੈਂਦਾ ਤੇ ਦੋ ਤੋਂ ਢਾਈ ਮਹੀਨੇ ਉਹਦੇ ਵੀ ਨਿਕਲ ਜਾਂਦੇ ਨੇ, ਅਗਰ ਉਹ ਪੰਜ ਛੇ ਗਿਰੀਆਂ ਰੋਜ਼ ਦੀਆਂ ਖਾਂਦਾ ਤੇ।
ਜੀ।
ਹਾਂਜੀ, ਸੋ ਇਹਦੀ ਵੀ ਕੋਸਟ ਕਿੰਨੀ ਕੁ ਪਏਗੀ, ਤੁਸੀਂ ਆਪ ਹੀ ਕੱਢ ਲਓ। ਮੈਂ ਕਹਿੰਦਾ ਜੇ ਨਹੀਂ ਕੋਈ ਖਾ ਸਕਦਾ ਬਦਾਮ, ਉਹਨੂੰ ਮਹਿੰਗੇ ਲੱਗਦੇ ਨੇ, ਤੇ ਮੂੰਗਫਲੀ ਲੈ ਲੇ।
ਜੀ।
ਹਾਂਜੀ, ਜਿਹੜੀ ਮੂੰਗਫਲੀ ਇਹ ਦਾਣਾ ਕੱਢਿਆ ਹੋਇਆ, ਇਹ ਲਗਭਗ ਇੱਕ ਸੌ ਵੀਹ ਤੋਂ ਤੀਹ ਰੁਪਏ ਕਿਲੋ ਮਿਲ ਜਾਂਦੀ ਆ। ਹਾਂਜੀ, ਤੇ ਇਹਨਾਂ ਨੂੰ ਇਹਨੂੰ ਤਾਂ ਵੈਸੇ ਵੀ ਗਰੀਬਾਂ ਦੇ ਬਦਾਮ ਕਿਹਾ ਜਾਂਦਾ।
ਜੀ ਬਿਲਕੁਲ।
ਹਾਂਜੀ, ਸੋ ਇਹਦੀ ਇੱਕ ਮੁੱਠ ਭਰ ਕੇ ਖਾ ਲੇ। ਹਾਂਜੀ, ਸੋ ਜੇ ਤੇ ਅਸੀਂ ਚੋਇਸ ਚੰਗੀ ਕਰਨੀ ਹੈ ਤੇ ਬੜਾ ਕੋਈ ਔਖਾ ਨਹੀਂ ਹੈ, ਕੁਛ ਵੀ ਮਹਿੰਗਾ ਨਹੀਂ ਹੈ। ਸਲਾਦ ਜਿੰਨੇ ਹੈਗੇ ਨੇ, ਮੂਲੀਆਂ, ਗਾਜਰਾਂ ਇਹ ਸੀਜ਼ਨ ਦੇ ਉੱਤੇ ਆ ਕੇ ਬੜੀਆਂ ਸਸਤੀਆਂ ਹੁੰਦੀਆਂ ਨੇ। ਖੀਰਾ, ਟਮਾਟਰ, ਪਿਆਜ਼, ਚੁਕੰਦਰ, ਇਹ ਕੋਈ ਐਸਾ ਕੋਈ ਵੀ ਸਲਾਦ ਐਸਾ ਨਹੀਂ ਹੈ ਕਿ ਜਿਹੜਾ ਬੜਾ ਹੀ ਮਹਿੰਗਾ ਹੈਗਾ, ਅਫੋਰਡੇਬਲ ਨਹੀਂ ਹੈਗਾ। ਬਾਕੀ ਖਾਣੇ ਨਾਲ ਵੀ ਇਹਦੀ ਪ੍ਰਾਈਸ ਕੰਪੇਅਰ ਕਰੋਗੇ ਨਾ ਤੇ ਇਹ ਸਗੋਂ ਸਸਤੇ ਪੈਂਦੇ ਨੇ। ਸਿਰਫ ਇਹ ਹੈ ਕਿ ਅੱਧੀ ਭੁੱਖ ਜਿਹੜੀ ਉਹ ਸਲਾਦ ਨਾਲ ਪੂਰੀ ਕਰ ਲਈ, ਬਾਕੀ ਅੱਧੀ ਜਿਹੜੀ ਉਹ ਰੋਟੀ ਸਬਜ਼ੀ ਖਾ ਲਈ।
ਜੀ।
ਹਾਂਜੀ, ਸੋ ਜਿੰਨਾ ਤੁਸੀਂ ਅਗਰ ਸਲਾਦ ਦੇ ਉੱਤੇ ਥੋੜ੍ਹਾ ਖਰਚ ਕਰ ਰਹੇ ਹੋ ਤਾਂ ਓਨਾ ਤੁਹਾਡਾ ਬਾਕੀ ਰੋਟੀ ਪਾਣੀ ਤੋਂ ਬਚਤ ਘੱਟ ਘੱਟ ਹੋ ਰਿਹਾ। ਹਾਂਜੀ, ਜੇ ਤੁਸੀਂ ਮਿਲਟਸ ਦੇ ਉੱਤੇ ਚੱਲ ਜਾਂਦੇ ਹੋ, ਕਣਕ ਛੱਡ ਦਿੰਦੇ ਹੋ, ਇਸ ਵੇਲੇ ਕਣਕ ਦਾ ਆਟਾ ਵੀ ਲਗਭਗ ਚਾਲੀ ਪੰਤਾਲੀ ਰੁਪਏ ਕਿਲੋ ਮਿਲ ਰਿਹਾ।
ਜੀ।
ਬਾਜਰੇ ਦਾ ਵੀ ਇਹੋ ਰੇਟ ਹੀ ਹੈ, ਮੱਕੀ ਦਾ ਆਟਾ ਵੀ ਲਗਭਗ ਇਹੋ ਹੀ ਰੇਟ ਹੈ, ਜੌਆਂ ਦਾ ਆਟਾ ਵੀ ਇਹੋ ਹੀ ਰੇਟ ਹੈ। ਲੇਕਿਨ ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਖਾਓਗੇ ਨਾ ਤੇ ਇਹ ਕਣਕ ਨਾਲੋਂ ਅੱਧੀਆਂ ਖਾਧੀਆਂ ਜਾਂਦੀਆਂ, ਕਿਉਂਕਿ ਇਹਨਾਂ 'ਚ ਫਾਈਬਰ ਜ਼ਿਆਦਾ, ਢਿੱਡ ਛੇਤੀ ਭਰਦਾ।
ਜੀ।
ਤੇ ਤੁਸੀਂ ਜਦੋਂ ਤੁਸੀਂ ਅੱਧੀਆਂ ਖਾਣੀਆਂ ਨੇ ਤੇ ਤੁਹਾਡਾ ਖਰਚਾ ਤੇ ਕਣਕ ਨਾਲੋਂ ਅੱਧਾ ਹੋ ਗਿਆ ਉਹਦਾ।
ਜੀ ਬਿਲਕੁਲ।
ਠੀਕ ਹੈ। ਸੋ ਉਹ ਜਿਹੜਾ ਤੁਸੀਂ ਅੱਧਾ ਖਰਚਾ ਬਚਾਇਆ ਹੈ, ਓਨਾ ਕੁ ਤੁਸੀਂ ਮਿਲਟਸ ਦੇ ਉੱਤੇ ਖਰਚ ਕਰ ਲਓ।
ਜੀ।
ਹਾਂਜੀ, ਰਾਗੀ ਜਿਹੜੀ ਹੈ ਉਹ ਲਗਭਗ ਪੰਜਾਹ ਤੋਂ ਸੱਠ ਰੁਪਏ ਕਿਲੋ ਮਿਲ ਜਾਂਦੀ ਹੈ। ਕੋਦਰਾ ਜਿਹੜਾ ਹੈ ਇਹ ਸੌ ਰੁਪਏ ਕਿਲੋ ਮਿਲ ਜਾਂਦਾ। ਹਾਂਜੀ, ਜੇ ਤੁਸੀਂ ਇਹ ਦੋ ਚੀਜ਼ਾਂ ਨਾਲ ਐਡ ਕਰ ਲੈਂਦੇ ਹੋ ਤੇ ਮੇਰੇ ਖਿਆਲ ਇਹ ਵੀ ਅਗਰ ਕਿਲੋ ਕਿਲੋ ਆ ਜਾਣ ਨਾ, ਤੇ ਅਗਰ ਆਟੇ 'ਚ ਨਾਲ ਪਿਆ ਕੇ ਪਾਈਆਂ ਹੋਣ ਤੇ ਆਰਾਮ ਨਾਲ ਇੱਕ ਬੰਦੇ ਦਾ ਅਗਰ ਆਟਾ ਬਣਾਉਣਾ ਹੋਵੇ, ਉਹ 'ਚੋਂ ਅਗਰ ਕਿਲੋ ਜੌਂ ਪਾ ਲੈਂਦਾ ਤੇ ਕਿਲੋ ਰਾਗੀ ਤੇ ਕਿਲੋ ਕੋਦਰਾ ਪਾ ਲੈਂਦਾ।
ਜੀ।
ਹਾਂਜੀ, ਤੇ ਇਹ ਤਿੰਨ ਕਿਲੋ ਆਟਾ ਜਿਹੜਾ ਨਾ ਉਹ ਉਹ ਇਕੱਲੇ ਬੰਦੇ ਕੋਲੋਂ ਲਗਭਗ ਪੰਦਰਾਂ ਸੋਲਾਂ ਦਿਨ ਨਹੀਂ ਮੁੱਕਦਾ।
ਜੀ ਬਿਲਕੁਲ।
ਹਾਂਜੀ, ਤੇ ਤੁਸੀਂ ਇਹਦਾ ਵੀ ਖਰਚਾ ਕਣਕ ਨਾਲ ਦੇ ਕੰਪੇਅਰ ਕੱਢ ਕੇ ਦੇਖ ਲਓ, ਤੁਹਾਨੂੰ ਸਸਤਾ ਹੀ ਪਏਗਾ, ਮਹਿੰਗਾ ਨਹੀਂ ਪੈਂਦਾ।
ਸੋ ਸਿਰਫ ਸਾਡੇ ਬਦਲਾਵ ਜਿਹੜੇ ਨੇ ਨਾ, ਉਹ ਹੁਣ ਜਿਹੜੇ ਜ਼ਰੂਰੀ ਨੇ ਉਹ ਤੇ ਕਰਨੇ ਪੈਣਗੇ। ਬਈ ਹੁਣ ਕਣਕ ਜੇ ਉਹਦੇ ਚ ਗਲੂਕੋਜ਼ ਜ਼ਿਆਦਾ ਆ ਤੇ ਉਹ ਸ਼ੂਗਰ ਵਰਗੀਆਂ, ਹਾਰਟ ਵਰਗੀਆਂ ਬਿਮਾਰੀਆਂ ਦੇਣ ਦਾ ਹੀ ਹੈ, ਤੇ ਫਿਰ ਵੀ ਉਹਨੂੰ ਫੜੀ ਰੱਖੀਏ ਤੇ ਸਾਡੀ ਬੇਵਕੂਫੀ ਹੀ ਹੋਏਗੀ।
ਜੀ ਬਿਲਕੁਲ।
ਸੋ ਜਿਹੜੇ ਇਹ ਜ਼ਰੂਰੀ ਬਦਲਾਵ ਨੇ ਉਹ ਕਰ ਲੈਣੇ ਨੇ ਜਦੋਂ, ਤੇ ਉਹ ਸਾਡੇ ਖਰਚੇ ਵੀ ਕੰਟਰੋਲ ਹੀ ਨੇ ਤੇ ਜਿਹੜੀ ਜ਼ਿੰਦਗੀ ਬੜੀ ਸੁਖਾਲੀ ਹੋ ਜਾਂਦੀ ਹੈ।
ਜੀ।
ਹਾਂਜੀ, ਹੁਣ ਦੁੱਧ ਹੈ ਤੇ ਜਿਹੜਾ ਇਹ ਇਸ ਵੇਲੇ ਤੁਸੀਂ ਸ਼ਹਿਰਾਂ 'ਚ ਚੱਲ ਜਾਓ ਤਾਂ ਲਗਭਗ ਸੱਤਰ ਤੋਂ ਲੈ ਕੇ ਅੱਸੀ ਰੁਪਏ ਕਿਲੋ ਤੱਕ, ਲੀਟਰ ਤੱਕ ਮਿਲ ਰਿਹਾ।
ਜੀ।
ਹਾਂਜੀ, ਤੇ ਜੇ ਤੁਸੀਂ ਪਿੰਡਾਂ 'ਚ ਆ ਜਾਓਗੇ ਤਾਂ ਪਿੰਡਾਂ 'ਚ ਵੀ ਪੰਜਾਹ ਸੱਠ ਰੁਪਏ ਤੋਂ ਘੱਟ ਨਹੀਂ ਹੈਗਾ।
ਜੀ।
ਤੇ ਜਿਹੜਾ ਤੁਸੀਂ ਇਹ ਦੁੱਧ ਪੀਣਾ ਆ, ਠੀਕ ਹੈ ਜੀ, ਅਗਰ ਤੁਹਾਡੇ ਕੋਲ ਦੁੱਧ ਹੈਗਾ, ਘਰ ਦਾ ਵੀ ਹੈਗਾ, ਤਾਂ ਉਹਨੂੰ ਤੁਸੀਂ ਵੇਚ ਦਿੰਦੇ ਹੋ। ਦੋ ਲੀਟਰ ਦੁੱਧ ਤੁਸੀਂ ਰੱਖਦੇ ਹੋ ਘਰ ਤੇ, ਦੋ ਲੀਟਰ ਵੇਚ ਦਿੰਦੇ ਹੋ, ਤੇ ਦੋ ਲੀਟਰ ਦੁੱਧ ਕਿੰਨੇ ਦਾ ਹੈ? ਅਗਰ ਸੱਠ ਰੁਪਏ ਕਿਲੋ ਵਿਕ ਵਿਕ ਰਿਹਾ ਤਾਂ ਇੱਕ ਸੌ ਵੀਹ ਰੁਪਏ ਦਾ।
ਜੀ।
ਤੇ ਇੱਕ ਸੌ ਵੀਹ ਰੁਪਏ ਦੀ ਕਿਲੋ ਮੂੰਗਫਲੀ ਆ ਜਾਂਦੀ ਹੈ।
ਜੀ।
ਹਾਂਜੀ, ਦਾਣਾ ਜਿਹੜਾ ਨਿਕਲਿਆ ਨਿਕਲਿਆ, ਤੇ ਉਸ ਮੂੰਗਫਲੀ ਦਾ ਦਸ ਲੀਟਰ ਦੁੱਧ ਬਣ ਜਾਂਦਾ।
ਜੀ।
ਹਾਂਜੀ, ਤੇ ਤੁਸੀਂ ਦੇਖੋ ਤੁਹਾਨੂੰ ਉਹ 'ਚੋਂ ਪ੍ਰੋਟੀਨ ਵੀ ਜ਼ਿਆਦਾ ਵਧੀਆ ਮਿਲਣਾ ਹੈ, ਸਗੋਂ ਦੁੱਧ ਨਾਲੋਂ ਕਈ ਗੁਣਾ ਜ਼ਿਆਦਾ ਮਿਲਣਾ ਹੈ। ਕਿ ਕਿੱਥੇ ਉਨੇ ਓਨਾ ਪ੍ਰੋਟੀਨ ਦੁੱਧ 'ਚ ਨਹੀਂ ਜਿੰਨਾ ਮੂੰਗਫਲੀ 'ਚ ਹੈ। ਮੂੰਗਫਲੀ ਦਾ ਦੁੱਧ ਜਿਹੜਾ ਇੱਕ ਲੀਟਰ ਦਾ ਬਣਦਾ, ਸੌ ਗ੍ਰਾਮ ਮੂੰਗਫਲੀ ਦਾ ਇੱਕ ਲੀਟਰ ਦੁੱਧ ਬਣ ਜਾਂਦਾ, ਤੇ ਉਹਦੇ 'ਚ ਜਿਹੜਾ ਸੌ ਗ੍ਰਾਮ ਮੂੰਗਫਲੀ 'ਚੋਂ ਜਿਹੜਾ ਪ੍ਰੋਟੀਨ ਆਇਆ, ਉਹ ਜਿਹੜਾ ਦੁੱਧ 'ਚੋਂ ਪ੍ਰੋਟੀਨ ਆਉਣ ਵਾਲਾ ਉਹਦੇ ਨਾਲੋਂ ਜ਼ਿਆਦਾ ਹੈ।
ਜੀ।
ਠੀਕ ਹੈ, ਤੇ ਤੁਹਾਡਾ ਲਗਭਗ ਅੱਠ ਲੀਟਰ ਦੁੱਧ ਜ਼ਿਆਦਾ ਹੋ ਗਿਆ ਤੇ ਉਹਦੇ 'ਚ ਲਗਭਗ ਅੱਠ ਦਸ ਗੁਣਾ ਪ੍ਰੋਟੀਨ ਵੀ ਜ਼ਿਆਦਾ ਹੋ ਗਿਆ।
ਜੀ।
ਤੇ ਮੈਨੂੰ ਦੱਸੋ ਕਿਹੜਾ ਪ੍ਰੋਟੀਨ ਸਸਤਾ ਹੋਇਆ ਫਿਰ?
ਮੂੰਗਫਲੀ ਵਾਲਾ ਹੀ ਸਸਤਾ।
ਉਹ ਕਈ ਗੁਣਾ ਸਸਤਾ ਔਰ ਨਾਲੇ ਤੁਹਾਨੂੰ ਕੋਈ ਉਹਨੇ ਬਿਮਾਰੀਆਂ ਨਹੀਂ ਦੇਣੀਆਂ।
ਜੀ।
ਠੀਕ ਹੈ, ਤੁਹਾਨੂੰ ਤੰਦਰੁਸਤ ਰੱਖਣਾ, ਸਰੀਰ ਐ ਹੌਲਾ ਫੁੱਲ ਵਰਗਾ ਰਹਿੰਦਾ ਹੈ।
ਜੀ।
ਠੀਕ ਹੈ, ਬਿਮਾਰੀ ਨੇੜੇ ਨਹੀਂ ਲੱਗਦੀ। ਸੋ ਸਿਰਫ ਇੱਕ ਸੋਚ ਨੂੰ ਬਦਲਣ ਦੀ ਗੱਲ ਹੈ। ਜਦੋਂ ਸੋਚ ਬਦਲ ਕੇ ਇਸ ਤਰ੍ਹਾਂ ਚੱਲਦੇ ਹਾਂ ਤੇ ਨਾਲੇ ਤੇ ਸਮੱਸਿਆਵਾਂ ਹੱਲ ਹੁੰਦੀਆਂ ਨਾ, ਨਾਲੇ ਖਰਚੇ ਵੀ ਘੱਟ ਹੁੰਦੇ ਨੇ। ਔਰ ਦੂਸਰੀ ਇੱਕ ਵੱਡੀ ਗੱਲ ਜਿਹੜੀ ਹੈ, ਜਿਹੜਾ ਵੱਡਾ ਖਰਚਾ ਸੀ ਦਵਾਈਆਂ ਦਾ, ਇਲਾਜਾਂ ਦਾ, ਮੇਰੇ ਖਿਆਲ 'ਚ ਅੱਜ ਕੋਈ ਘਰ ਐਸਾ ਨਹੀਂ ਬਚਿਆ ਹੋਣਾ ਜਿੱਥੇ ਪੈਰਲਲ ਖਰਚਾ, ਜਿੰਨਾ ਘਰ ਦਾ ਖਰਚਾ ਹੁੰਦਾ ਹੈ, ਕੋਈ ਵੀ ਘਰ ਦੇਖ ਲੇ, ਉਸ ਤੋਂ ਜ਼ਿਆਦਾ ਖਰਚਾ ਉਸ ਘਰ ਦਾ ਦਵਾਈਆਂ ਦਾ ਹੈ।
ਜੀ, ਜੀ ਬਿਲਕੁਲ।
ਹਾਂਜੀ, ਤੇ ਜੇ ਤੁਸੀਂ ਉਹਨਾਂ ਦਵਾਈਆਂ ਦੇ ਖਰਚੇ ਨੂੰ ਤੁਹਾਡਾ ਬਿਲਕੁਲ ਖਤਮ ਹੋ ਜਾਏ, ਤੁਸੀਂ ਬਿਮਾਰ ਹੀ ਨਹੀਂ ਹੋ ਰਹੇ, ਉਹ ਪੈਸੇ ਤਾਂ ਸਾਰੇ ਬਚ ਗਏ।
ਜੀ ਬਿਲਕੁਲ।
ਠੀਕ ਹੈ, ਸੋ ਮਹਿੰਗਾਈ ਕਿੱਥੇ, ਇਹ ਤੇ ਕਈ ਗੁਣਾ ਸਸਤਾ ਸੌਦਾ। ਠੀਕ ਹੈ, ਇੱਕ ਚੰਗਾ ਖਾਣਾ ਜਿਹੜਾ ਹੈ, ਖਾਣਾ ਉਹ ਸਸਤਾ ਵੀ ਹੈ, ਸੌਖਾ ਵੀ ਹੈ, ਟਾਈਮ ਵੀ ਘੱਟ ਲੱਗਦਾ, ਤੇ ਬਸ ਇਹ ਹੈ ਕਿ ਜਿਹੜਾ ਬਦਲਾਵ ਕਰਨਾ ਨਾ, ਉਹ ਉਹ ਔਖਾ ਲੱਗਦਾ ਕਈ ਵਾਰ।
ਜੀ।
ਹਾਂਜੀ, ਉਹ ਜਿਵੇਂ ਇੱਕ ਰਟ ਸਿਸਟਮ 'ਚ ਪਏ ਹੋਏ ਆ ਤੇ ਬਸ ਉਹਨੂੰ ਜਿਵੇਂ ਬਦਲਣਾ ਨਹੀਂ ਅਸੀਂ।
ਜੇ ਹਸਪੀਟਲਾਂ ਦੇਣੇ ਪੈਣ ਤੇ ਜ਼ਮੀਨਾਂ ਵੇਚਣ ਤੱਕ ਵੀ ਤੁਰ ਜਾਂਦੇ ਆ,
ਠੀਕ ਹੈ, ਹਾਂ, ਉਦੋਂ ਜ਼ਮੀਨਾਂ ਤੱਕ ਵੇਚਣ ਤੱਕ ਚਲੇ ਜਾਣਾ ਫਿਰ ਕੋਈ ਗੱਲ ਨਹੀਂ, ਲੇਕਿਨ ਉਸ ਤਰ੍ਹਾਂ ਜੇ ਘਰ 'ਚ ਰਹਿੰਦੇ ਆ ਇੱਕ ਆਰਾਮ ਨਾਲ ਇੱਕ ਬਦਲਾਵ ਕਰਨਾ ਨਾ, ਤੇ ਉਹ ਥੋੜ੍ਹਾ ਔਖਾ ਲੱਗਦਾ।
ਔਖਾ ਲੱਗਦਾ।
ਬਾਕੀ ਹੋਰ ਜੇ ਕਰਨ ਦੀ ਇੱਛਾ ਹੋ ਜੇ ਤੇ ਫਿਰ ਔਖਾ ਕੁਛ ਵੀ ਨਹੀਂ ਹੈ, ਬੜਾ ਸੌਖਾ ਹੈ।
ਜੀ।
ਤੇ ਕਰਕੇ ਜਿਹੜਾ ਕੋਈ ਵੇਖ ਲੇ, ਉਹ ਜ਼ਿੰਦਗੀ ਇੰਨੀ ਸੁਖਾਲੀ ਹੋ ਜਾਂਦੀ ਹੈ ਕਿ ਮਜ਼ੇ ਆ ਜਾਂਦੇ ਜ਼ਿੰਦਗੀ ਦੇ।
ਜੀ।
ਠੀਕ ਹੈ ਜੀ। ਸੋ ਇਹ ਇਸ ਤਰ੍ਹਾਂ ਦੀ ਮੇਰੀ ਦਿਨਚਰਿਆ, ਬਸ ਆਹੀ ਸੰਦੇਸ਼ਾ ਹੈ ਮੇਰਾ, ਆਪਣੇ ਤੇ ਲਾਗੂ ਕੀਤਾ ਤੇ ਇਹੋ ਹੀ ਮੈਂ ਬਾਕੀਆਂ ਨੂੰ ਵੀ ਦਿੰਦਾ ਰਹਿੰਦਾ।
ਜੀ।
ਸੋ ਇੱਕ ਢੰਡੋਰਾ ਜਿਹੜਾ ਅਸੀਂ ਦਿੰਦੇ ਰਹਿਣਾ, ਹੁਣ ਜਿਹਨੇ ਮੰਨਣਾ ਉਹ ਮੰਨ ਲੇ, ਜਿਹਨੇ ਨਹੀਂ ਮੰਨਣਾ ਉਹਦੀ ਮਰਜ਼ੀ।
ਜੀ ਬਿਲਕੁਲ ਜੀ। ਤੇ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਬਹੁਤ ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਸਾਡੇ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ ਦੀ ਪੂਰੀ ਦਿਨਚਰਿਆ ਬਾਰੇ। ਇਹ ਦਿਨਚਰਿਆ ਤੁਹਾਨੂੰ ਕੀ ਪ੍ਰੇਰਣਾ ਦਿੰਦੀ ਹੈ? ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ Subscribe ਕਰ ਲਓ। ਆਓ ਰਲ ਮਿਲ ਕੇ ਬਣਾਉਂਦੇ ਹਾਂ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।